ਪਰ ਕੀ ਗੱਲਬਾਤ ਹੋਈ ਹੈ?
ਸਰ, ਇਹ Agarwal filling station, Jandiala road, Tarn Taran Kadgill ਸਥਿਤ ਹੈਗਾ ਵਾ। ਇੱਥੇ ਆਪਣੇ ਡੈਡੀ ਜੀ ਇੱਥੇ ਬੈਠੇ ਹੋਏ ਸੀ, ਰੋਜ਼ ਜਿਵੇਂ ਆਉਂਦੇ ਆ, ਆਏ ਹੋਏ ਸੀ। ਦੋ ਕੁਛ ਲੁਟੇਰੇ ਆਪਣੀ ਸਵਿਫਟ ਕਾਰ 'ਚ ਆਏ ਡੇ ਅਤੇ ਡੈਡੀ ਨੂੰ ਗੋਲੀ ਮਾਰ ਕੇ ਅੰਦਰੋਂ ਕੈਸ਼ ਸਾਰਾ ਲੁੱਟ ਕੇ ਲੈ ਗਏ ਆ ਜੀ।
ਕਿੰਨਾ ਕੁ ਕੈਸ਼ ਹੋਊਗਾ ਤੁਹਾਡੇ ਹਿਸਾਬ ਨਾਲ?
ਸਰ, ਤਿੰਨ ਤੋਂ ਪੰਜ ਲੱਖ ਦੇ ਹਿਸਾਬ ਨਾਲ ਹੋਊਗਾ ਮੇਰੇ ਖਿਆਲ।
ਤੁਹਾਡੀ ਕੋਈ ਸਿਕਿਉਰਿਟੀ ਆਪਣੀ ਨਹੀਂ ਹੈਗੀ? ਕੋਈ ਗੱਲਬਾਤ ਕਿਸ ਤਰ੍ਹਾਂ?
ਨਹੀਂ ਸਰ, ਇਸ ਤਰ੍ਹਾਂ ਦੀ ਕਦੀ ਵਾਰਦਾਤ ਹੋਣ ਦੇ ਚਾਂਸਿਸ ਨਹੀਂ। ਦਿਨ ਦਿਹਾੜੇ ਦਾ ਹ- ਇੱਥੇ ਅ, ਰੌਣਕ ਇੰਨੀ ਰਹਿੰਦੀ ਆ, ਕਦੀ ਇਸ ਤਰ੍ਹਾਂ ਚਾਂਸ ਨੂੰ ਅੱਠ ਸੱਤ ਸਾਲ ਹੋ ਗਏ ਸਾਨੂੰ ਚਲਾਉਂਦੇ ਪੰਪ।
ਕੀ ਡਿਮਾਂਡ ਕਰਦੇ? ਕੀ ਹੋਣਾ ਚਾਹੀਦਾ?
ਸਰ, ਸਿਕਿਉਰਿਟੀ ਵਧਣੀ ਚਾਹੀਦੀ ਹੈ, ਪੁਲਿਸ ਪ੍ਰਸ਼ਾਸਨ ਨੂੰ ਇਹਦੇ ਧਿਆਨ ਦੇਣਾ ਚਾਹੀਦਾ ਵਾ। ਗੱਡੀ ਨੰਬਰ ਆ ਗਿਆ ਹੋਇਆ ਵਾ, ਬੰਦਿਆਂ ਦੀ ਫੋਟੋ ਆ ਗਈ ਹੋਈ ਆ, ਰਫਲ ਆ ਗਈ ਹੋਈ ਹੱਥ 'ਚ ਉਹਨਾਂ ਦੇ, ਅਤੇ ਜੋ ਸਾਡੇ ਵਾਸਤੇ ਕਰ ਸਕਦੇ ਕਰੋ ਪਲੀਜ਼।
ਇਹ ਨਾ ਕਰੀਬ ਪੌਣੇ ਕੁ ਪੰਜ ਵਜੇ ਕੱਦਗਿੱਲ ਜੰਡਿਆਲਾ ਰੋਡ ਪੁਰਾਣਾ ਜਿਹੜਾ ਜੀ, ਉੱਥੇ ਕੋਈ ਲੁੱਟ ਦੀ ਵਾਰਦਾਤ ਹੋਈ ਹੈ। ਪੰਜ ਬੰਦਿਆਂ ਨੇ ਕੀਤੀ, ਸਵਿਫਟ ਕਾਰ 'ਤੇ ਆਏ ਸੀ ਅਤੇ ਇਹਨੇ ਪੈਟਰੋਲ ਪੰਪ ਦੇ ਮਾਲਕ ਨੇ ਸ਼ਾਮ ਸੁੰਦਰ ਜੀ, ਇਹਨਾਂ ਨੂੰ ਲੱਤ 'ਚ ਗੋਲੀ ਮਾਰ ਕੇ ਅਤੇ ਲੁੱਟ ਕਰਕੇ ਲੈ ਗਏ। ਅਮਾਊਂਟ ਅਜੇ ਕਲੀਅਰ ਨਹੀਂ, ਚੈੱਕ ਕਰ ਰਹੇ ਨੇ, ਚੈੱਕ ਕਰਕੇ ਦੱਸ।
ਕਿੰਨੇ ਬੰਦੇ ਸੀ ਵਾਰਦਾਤ ਕਰਨ ਆਏ?
ਪੰਜ ਬੰਦੇ ਸੀ।
ਤੇ ਗਏ ਕਿੱਧਰ ਨੂੰ ਸਰ, ਲੱਗਾ ਪਤਾ?
ਇਹ ਜੰਡਿਆਲਾ ਸਾਈਡ ਨੂੰ ਗਏ ਜੀ।
ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ?
ਅਸੀਂ ਸਾਰੇ ਅਲਰਟ ਕਰਵਾ ਦਿੱਤਾ, ਨਾਲ ਦੇ ਜ਼ਿਲ੍ਹਿਆਂ 'ਚ ਸਾਰੇ ਨਾਕੇ ਅਲਰਟ ਕਰਵਾ ਦਿੱਤੇ ਨੇ, ਸੀ ਸੀ ਟੀ ਵੀ ਫੁਟੇਜ ਲੈ ਰਹੇ ਨੇ, ਟੈਕਨੀਕਲ ਐਵੀਡੈਂਸ ਲੈ ਕੇ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼।
ਪਰ ਕੀ ਗੱਲਬਾਤ ਹੋਈ ਹੈ?
ਸਰ, ਇਹ Agarwal filling station, Jandiala road, Tarn Taran Kadgill ਸਥਿਤ ਹੈਗਾ ਵਾ। ਇੱਥੇ ਆਪਣੇ ਡੈਡੀ ਜੀ ਇੱਥੇ ਬੈਠੇ ਹੋਏ ਸੀ, ਰੋਜ਼ ਜਿਵੇਂ ਆਉਂਦੇ ਆ, ਆਏ ਹੋਏ ਸੀ। ਦੋ ਕੁਛ ਲੁਟੇਰੇ ਆਪਣੀ ਸਵਿਫਟ ਕਾਰ 'ਚ ਆਏ ਡੇ ਅਤੇ ਡੈਡੀ ਨੂੰ ਗੋਲੀ ਮਾਰ ਕੇ ਅੰਦਰੋਂ ਕੈਸ਼ ਸਾਰਾ ਲੁੱਟ ਕੇ ਲੈ ਗਏ ਆ ਜੀ।
ਕਿੰਨਾ ਕੁ ਕੈਸ਼ ਹੋਊਗਾ ਤੁਹਾਡੇ ਹਿਸਾਬ ਨਾਲ?
ਸਰ, ਤਿੰਨ ਤੋਂ ਪੰਜ ਲੱਖ ਦੇ ਹਿਸਾਬ ਨਾਲ ਹੋਊਗਾ ਮੇਰੇ ਖਿਆਲ।
ਤੁਹਾਡੀ ਕੋਈ ਸਿਕਿਉਰਿਟੀ ਆਪਣੀ ਨਹੀਂ ਹੈਗੀ? ਕੋਈ ਗੱਲਬਾਤ ਕਿਸ ਤਰ੍ਹਾਂ?
ਨਹੀਂ ਸਰ, ਇਸ ਤਰ੍ਹਾਂ ਦੀ ਕਦੀ ਵਾਰਦਾਤ ਹੋਣ ਦੇ ਚਾਂਸਿਸ ਨਹੀਂ। ਦਿਨ ਦਿਹਾੜੇ ਦਾ ਹ- ਇੱਥੇ ਅ, ਰੌਣਕ ਇੰਨੀ ਰਹਿੰਦੀ ਆ, ਕਦੀ ਇਸ ਤਰ੍ਹਾਂ ਚਾਂਸ ਨੂੰ ਅੱਠ ਸੱਤ ਸਾਲ ਹੋ ਗਏ ਸਾਨੂੰ ਚਲਾਉਂਦੇ ਪੰਪ।
ਕੀ ਡਿਮਾਂਡ ਕਰਦੇ? ਕੀ ਹੋਣਾ ਚਾਹੀਦਾ?
ਸਰ, ਸਿਕਿਉਰਿਟੀ ਵਧਣੀ ਚਾਹੀਦੀ ਹੈ, ਪੁਲਿਸ ਪ੍ਰਸ਼ਾਸਨ ਨੂੰ ਇਹਦੇ ਧਿਆਨ ਦੇਣਾ ਚਾਹੀਦਾ ਵਾ। ਗੱਡੀ ਨੰਬਰ ਆ ਗਿਆ ਹੋਇਆ ਵਾ, ਬੰਦਿਆਂ ਦੀ ਫੋਟੋ ਆ ਗਈ ਹੋਈ ਆ, ਰਫਲ ਆ ਗਈ ਹੋਈ ਹੱਥ 'ਚ ਉਹਨਾਂ ਦੇ, ਅਤੇ ਜੋ ਸਾਡੇ ਵਾਸਤੇ ਕਰ ਸਕਦੇ ਕਰੋ ਪਲੀਜ਼।
ਇਹ ਨਾ ਕਰੀਬ ਪੌਣੇ ਕੁ ਪੰਜ ਵਜੇ ਕੱਦਗਿੱਲ ਜੰਡਿਆਲਾ ਰੋਡ ਪੁਰਾਣਾ ਜਿਹੜਾ ਜੀ, ਉੱਥੇ ਕੋਈ ਲੁੱਟ ਦੀ ਵਾਰਦਾਤ ਹੋਈ ਹੈ। ਪੰਜ ਬੰਦਿਆਂ ਨੇ ਕੀਤੀ, ਸਵਿਫਟ ਕਾਰ 'ਤੇ ਆਏ ਸੀ ਅਤੇ ਇਹਨੇ ਪੈਟਰੋਲ ਪੰਪ ਦੇ ਮਾਲਕ ਨੇ ਸ਼ਾਮ ਸੁੰਦਰ ਜੀ, ਇਹਨਾਂ ਨੂੰ ਲੱਤ 'ਚ ਗੋਲੀ ਮਾਰ ਕੇ ਤੇ ਲੁੱਟ ਕਰਕੇ ਲੈ ਗਏ। ਅਮਾਊਂਟ ਅਜੇ ਕਲੀਅਰ ਨਹੀਂ, ਚੈੱਕ ਕਰ ਰਹੇ ਨੇ, ਚੈੱਕ ਕਰਕੇ ਦੱਸ।
ਕਿੰਨੇ ਬੰਦੇ ਸੀ ਵਾਰਦਾਤ ਕਰਨ ਆਏ?
ਪੰਜ ਬੰਦੇ ਸੀ।
ਤੇ ਗਏ ਕਿੱਧਰ ਨੂੰ ਸਰ, ਲੱਗਾ ਪਤਾ?
ਇਹ ਜੰਡਿਆਲਾ ਸਾਈਡ ਨੂੰ ਗਏ ਜੀ।
ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਹੈ?
ਅਸੀਂ ਸਾਰੇ ਅਲਰਟ ਕਰਵਾ ਦਿੱਤਾ, ਨਾਲ ਦੇ ਜ਼ਿਲ੍ਹਿਆਂ 'ਚ ਸਾਰੇ ਇਲਾਕੇ ਅਲਰਟ ਕਰਵਾ ਦਿੱਤੇ ਨੇ। ਸੀ ਸੀ ਟੀ ਵੀ ਫੁਟੇਜ ਲੈ ਰਹੇ ਨੇ, ਟੈਕਨੀਕਲ ਐਵੀਡੈਂਸ ਲੈ ਕੇ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੇ।